ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਬਹੁਤ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਜੀ ਵਲੌਗ ਬਹੁਤ ਬਹੁਤ ਜ਼ਿਆਦਾ ਮਜ਼ੇਦਾਰ ਹੋਣੇ ਵਾਲਾ। ਤੁਸੀਂ ਕਹਿੰਦੇ ਹੋਵੋਗੇ ਵੀ ਪਤਾ ਨਹੀਂ ਘਰੇ ਬੈਠੀ ਰਹਿੰਦੀ ਆ, ਰੋਜ਼ ਕਹਿ ਦਿੰਦੀ ਆ ਵੀ ਵਲੌਗ ਮਜ਼ੇਦਾਰ ਹੋਣੇ ਵਾਲਾ, ਪਰ ਨਹੀਂ, ਅੱਜ ਵਲੌਗ ਇੱਕ ਸਪੈਸ਼ਲ ਸਪੈਸ਼ਲ ਜਗ੍ਹਾ ਤੇ ਜਾਣ ਵਾਲੇ ਆ ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਵਲੌਗ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਆਪਾਂ ਜਿੱਥੇ ਵੀ ਚੱਲੇ ਆ ਤੇ ਤੁਹਾਨੂੰ ਦਿਖਾਉਣੇ ਆ ਜਾਣਾ ਕਿੱਥੇ ਆ, ਤੇ ਤੁਹਾਨੂੰ ਪਤਾ ਉਹੀ ਬੁੜੀਆਂ ਦੇ ਮਾੜੇ ਮੋਟੇ ਕੰਮ ਜਿਹੜੇ ਇੱਧਰ ਉੱਧਰ ਆ ਨਾ, ਆਪਾਂ ਉਹ ਕੰਮ ਚੱਲੇ ਆ। ਤੇ ਬਲੌਗ ਨੂੰ ਤੁਸੀਂ ਸਕਿਪ ਨਹੀਂ ਕਰਨਾ ਯਾਰ, ਤੁਸੀਂ ਲਾਈਕ ਨਹੀਂ ਕਰਦੇ, ਦੇਖ ਕੇ ਚੱਲ ਜਾਂਦੇ ਹੋ, ਪਰ ਬਲੌਗਿੰਗ ਸ਼ੁਰੂ ਹੋਣ ਲੱਗੀ ਹੈ ਪਿੰਡਾਂ ਦੀ। ਹੁਣ ਤੁਸੀਂ ਜਿਉ ਜੋ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ ਰੀਜਨਲ ਰੀਜਨਲ, ਪਰ ਤੁਸੀਂ ਬਲੌਗ ਨੂੰ ਸਕਿਪ ਕਰ ਦਿੰਦੇ ਹੋ, ਉੱਥੇ ਮੈਨੂੰ ਗੁੱਸਾ ਆਉਂਦਾ ਯਾਰ, ਮੈਂ ਇੰਨੀ ਮਿਹਨਤ ਕਰਦੀ ਹਾਂ ਕਿ ਮੈਨੂੰ ਬਲੌਗ ਨੂੰ ਦੇਖਦੇ ਨਹੀਂ ਹੈਗੇ ਤੁਸੀਂ। ਪਰ ਤੁਸੀਂ ਸਕਿਪ ਨਾ ਕਰਿਆ ਕਰੋ ਕਿਉਂਕਿ ਮੈਨੂੰ ਬਹੁਤ ਬਹੁਤ ਉਮੀਦਾਂ ਨੇ ਤੁਹਾਡੇ ਤੇ।
ਲੋ ਜੀ, ਆਪਾਂ ਬੈਠ ਗਏ ਹਾਂ ਗੱਡੀ ਦੇ ਵਿੱਚ ਤੇ ਆਪਾਂ ਘਰ ਵਾਲੇ ਗੇਟ ਤੋਂ ਕੱਢ ਲਿਆ ਗੱਡੀ। ਆ ਲਓ। ਤੇ ਤੁਸੀਂ ਦੱਸੋ ਜੀ, ਤੁਸੀਂ ਦੱਸੋ ਦੋਸਤੋ, ਮੈਂ 16 ਕੁ ਸਾਲ ਦਾ ਲੱਗਦਾ ਹੈ ਜੀ? ਹਾਂਜੀ, ਦੱਸੋ ਜੀ, ਮੈਂ 16 ਸਾਲ ਦਾ ਲੱਗਦਾ ਹੈਗੀ ਨਾ? ਜ਼ਿਆਦਾ ਹੋ ਗਿਆ। ਤੇ ਬਲੌਗ ਨਾਲ ਬਣੇ ਰਹੋ, ਬਲੌਗ ਬਹੁਤ ਜ਼ਿਆਦਾ ਮਜ਼ੇਦਾਰ ਹੋਣੇ ਵਾਲਾ ਜੀ। ਤੇ ਮੈਂ ਹੁਣ ਪਹਿਲਾਂ ਮਾਤਾ ਨੂੰ ਛੱਡ ਕੇ ਆਈ ਸੀਗੀ। ਕੋਈ ਜਿਵੇਂ ਹੁਣ ਬੁੜੀਆਂ ਦਾ ਕੰਮ ਆ ਬਾਈ, ਸ਼ਹਿਰਾਂ 'ਚ ਕਿੱਟੀਆਂ ਕੁੱਟੀਆਂ ਵੀ ਪਾ ਲੈਂਦੀਆਂ ਨੇ ਕੁਛ। ਮੇਰੀ ਮੰਮੀ ਦੀ ਇੱਕ ਫਰੈਂਡ ਹੈ ਜੀ, ਉਹ ਵਿਚਾਰੀ ਨਾ ਕਾਫੀ ਜ਼ਿਆਦਾ ਬਿਮਾਰ ਸੀਗੀ ਬਹੁਤ ਦਿਨਾਂ ਤੋਂ। ਰਾਤ ਉਹਨੂੰ ਨਾ ਅਟੈਕ ਹੋ ਗਿਆ, ਉਹ ਹਸਪੀਟਲ ਦੇ ਵਿੱਚ ਐਡਮਿਟ ਆ ਉੱਥੇ। ਫਿਰ ਮਾਤਾ ਚੱਲ ਗਏ, ਮੈਂ ਕਿਹਾ ਵੀ ਮੈਂ ਨਹਾ ਧੋ ਕੇ ਆਈ ਹਾਂ, ਹੁਣ ਫਾਇਦਾ ਚੱਲ ਮੰਮੀ ਨੂੰ ਜਾ ਆਵੇ ਹਨਾ, ਵੀ ਦੁੱਖ ਸੁੱਖ ਦਾ ਕਿਹੜਾ ਯਾਰ ਪਤਾ ਲੱਗਦਾ ਗਾ ਵੀ ਕਦੋਂ ਦੁੱਖ ਆ ਗਿਆ ਕਦੋਂ ਸੁੱਖ ਨਾ। ਚੱਲਦੇ ਬੰਦੇ ਦੇ ਤਾਂ ਸਾਰੇ ਹੀ ਨੇ, ਦੁਖੀ ਦਾ ਕੋਈ ਨਹੀਂ। ਤੇ ਫਿਰ ਮੈਂ ਕਿਹਾ ਵੀ ਚੱਲ ਤੁਸੀਂ ਜਾ ਆਓ, ਤੇ ਮੈਂ ਘਰੇ ਛੱਡ ਆਈ ਸੀਗੀ ਹਾਂ ਉਹਨਾਂ ਦੇ ਉੱਥੇ ਹਸਪੀਟਲ। ਤੇ ਫਿਰ ਹੁਣ ਉੱਥੇ ਕਿੰਨਾ ਟਾਈਮ ਹੋ ਗਿਆ ਜੀ, ਮੈਂ ਕਿਹਾ ਚੱਲ ਹੁਣ ਲੈ ਆਵਾਂ ਮੈਂ ਜਾ ਕੇ। ਤੇ ਨਾਲੇ ਥੋੜਾ ਜਿਹਾ ਕੰਮ ਸੀ ਬਾਜ਼ਾਰ 'ਚ, ਮੈਂ ਕਿਹਾ ਚੱਲ ਆਪਾਂ ਬਲੌਗ ਬਣਾ ਲਈਏ, ਨਾਲੇ ਤੁਹਾਡੇ ਨਾਲ ਆਪਾਂ ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ ਕਰ ਲਈਏ। ਹਾਂਜੀ, ਦੱਸੋ ਜੀ, ਮੈਂ ਸੋਹਣਾ ਲੱਗਦਾ ਹੈਗੀ ਨਾ? ਲੱਗਦਾ ਹੈ ਨਾ 16 ਕੁ ਸਾਲ ਦੀ? ਹਾਂਜੀ। ਤੇ ਬਾਕੀ ਜੀ ਇੱਧਰ ਹੈਗਾ ਰਸਤਾ ਬੰਦ।
ਕਿਉਂਕਿ ਸੜਕ ਬਣਦੀ ਹੈ ਨਾ, ਤਾਂ ਕਰਕੇ ਰਸਤਾ ਹੈਗਾ ਬੰਦ। ਨਾ ਨਾ, ਜਾਓ ਜਾਓ ਜਾਓ। ਹੁਣ ਕੀ ਹੋ ਗਿਆ? ਬਦਤਮੀਜ਼, ਸਟੂਪਿਡ। ਐਵੇਂ ਕੁੜੀਆਂ ਨੂੰ ਦੇਖ ਕੇ ਬਕਵਾਸ ਕਰਨ ਲੱਗ ਜਾਣਗੇ। ਤੇ ਬਾਕੀ ਜੀ ਬਲੌਗ ਦੇ ਵਿੱਚ ਨਾ ਤੁਹਾਨੂੰ ਇਹ ਦੱਸਣਾ ਚਾਹੂੰਗੀ ਮੈਂ ਵੀ ਕਿਸੇ ਦੀ ਲਾਈਫ ਨੂੰ ਦੇਖ ਕੇ ਜੱਜ ਨਾ ਕਰਿਆ ਕਰੋ। ਕਈ ਵਾਰ ਜ਼ਿਆਦਾ ਹੱਸਣ ਵਾਲੇ ਬੰਦੇ ਦੀ ਲਾਈਫ ਦੇ ਵਿੱਚ ਬਹੁਤ ਡੂੰਘੇ ਰਾਜ਼ ਛੁਪੇ ਹੁੰਦੇ ਆ। ਕਮੈਂਟਾਂ ਦੇ ਵਿੱਚ ਆ ਕੇ ਤੁਸੀਂ ਗਲਤ ਨਾ ਬੋਲਿਆ ਕਰੋ ਤੇ ਮੇਰੀ ਰਿਕੁਐਸਟ ਆ ਜੀ ਤੁਹਾਨੂੰ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣ ਲੱਗੇ ਆ ਆਪਣੇ ਘਰ ਵਾਲਾ ਰਸਤਾ ਜਿਹੜਾ ਸੈਕਿੰਡ ਆ, ਹਨਾ ਜੀ। ਉਹ ਜਿਹੜਾ ਮੇਨ ਰਸਤਾ ਸੀ, ਉੱਥੇ ਬਣ ਰਹੀ ਹੈ ਸੜਕ, ਕਿਉਂਕਿ ਮੀਂਹ ਮੂੰਹ ਕਰਕੇ ਭਾਈ ਸੜਕ ਟੁੱਟ ਗਈ ਸੀ ਬਹੁਤ ਜ਼ਿਆਦਾ, ਤਾਂ ਕਰਕੇ ਸੜਕ ਬਣਨ ਲੱਗੀ ਆ। ਇਹ ਹੈਗਾ ਜੀ ਘਰਾਂ ਵਾਲਾ ਰਸਤਾ ਜਿਹੜਾ ਮੈਂ ਤੁਹਾਨੂੰ ਦਿਖਾਉਂਗੀ ਹੁਣ। ਆਪਾਂ ਇਹ ਰਸਤੇ ਦੇ ਵਿੱਚ ਦੀ ਜਾ ਕੇ ਆਪਾਂ ਪਹੁੰਚ ਜਾਣਾ ਬਾਜ਼ਾਰ। ਤੇ ਇਹ ਹੈਗੀਆਂ ਨੇ ਜੀ ਪਾਰਕਿੰਗਾਂ। ਦੇਖੋ ਲੋਕਾਂ ਨੇ, ਕਿਸੇ ਨੇ ਗੱਡੀ ਕਿੱਥੇ ਲਾਈ ਆ, ਕਿੱਥੇ ਲਾਈ ਆ, ਹਨਾ। ਲੋ ਜੀ, ਬਾਜ਼ਾਰ ਹੋ ਗਏ ਐਂਟਰ। ਉਹ ਬੈਠੇ ਨੇ ਇਹ ਚੁੰਨੀਆਂ ਵਾਲੇ ਅੰਕਲ ਤੇ ਇੱਥੋਂ ਬਾਜ਼ਾਰ ਹੋ ਜਾਂਦਾ ਐਂਟਰ। ਰਸ਼ ਦੇਖੋ ਜੀ, ਦਿਨੇ ਦੁਪਹਿਰੇ ਵੀ ਰਸ਼ ਆ। ਇਹ ਹੈਗਾ ਜੀ ਭੀੜਾ ਬਾਜ਼ਾਰ, ਉਂਝ ਕਿਹਾ ਜਾਂਦਾ ਇਹਨੂੰ ਚੌੜਾ ਬਾਜ਼ਾਰ, ਹੈਗਾ ਭੀੜਾ ਬਾਜ਼ਾਰ। ਇੱਥੋਂ ਸਾਰੇ ਇਹ ਸੂਟਾਂ ਵਾਲੀ ਮਾਰਕੀਟ ਹੈ, ਸੂਟ ਹੀ ਸੂਟ, ਕੱਪੜੇ। ਹਾਂ, ਐਵੇਂ ਹੀ ਚਾਹੀਦੇ ਆ ਵੱਡੇ, ਮਤਲਬ ਚੁੰਨੀਆਂ। ਹਾਂ, ਲਾਈਟ ਔਨ ਵੀ ਦਿਖਾ ਦਿਓ। ਦੇਖੋ ਜੀ ਲਿਫਾਫੇ, ਦੋ ਲਿਫਾਫੇ। ਤੇ ਹੁਣ ਆਪਾਂ ਇਹਨਾਂ ਦੀ ਅਨਬਾਕਸਿੰਗ ਕਰਦੇ ਆਂ ਵੀ ਭਾਈ ਇਹਨਾਂ ਦੇ ਵਿੱਚ ਕੀ ਕੀ ਆ, ਹਨਾ, ਕੀ ਕੀ ਲੈ ਕੇ ਆਂਦਾ। ਤੇ ਇਹ ਹੈਗੇ ਨੇ ਸੂਟ,
ਸਾਰੇ ਕਲਰ ਦੱਸਿਓ ਜੀ ਕਿਵੇਂ ਲੱਗੇ, ਤੇ ਮੈਂ ਕਿਹੜਾ ਲਵਾਂ ਤੇ ਮਾਤਾ ਕਿਹੜਾ ਲਵੇ। ਪਰ ਮੈਨੂੰ ਆਹ ਸੂਟ ਵਧੀਆ ਲੱਗਿਆ ਜ਼ਿਆਦਾ। ਦੇਖੋ ਮੇਰੇ ਰੰਗ ਤੇ ਜੱਚਦਾ ਵਾ। ਇਹ ਸੂਟ ਇੱਕ ਤੇ ਇੱਕ ਇਹ, ਪਰ ਨਹੀਂ, ਮੈਂ ਕਿਹਾ ਮੰਮੀ ਨੂੰ ਤੁਸੀਂ ਦੋਨੋਂ ਤੁਸੀਂ ਉਹ ਸਵਾ ਲਓ, ਹਨਾ। ਤੇ ਮੈਂ ਹੁਣ ਤੁਹਾਨੂੰ ਆਪਦੇ ਇੱਕ ਸੂਟ ਹੋਰ ਦਿਖਾਉਂਦੀ ਹਾਂ। ਤੇ ਤਿੰਨ ਸੂਟ ਲਏ ਨੇ, ਤਿੰਨ। ਦੇਖ, ਹਲੇ ਕਹਿੰਦੀ ਆ ਸਾਨੂੰ ਕੁਛ ਮਿਲਦਾ ਨਹੀਂ। ਜੇ ਕਿਤੇ ਡੈਡੀ ਨਾਲ ਜਾਂਦੇ ਨਾ, ਫੇਰ ਜ਼ਿਆਦਾ ਵਧੀਆ ਹੋਣਾ ਸੀ। ਤੇ ਜੀ ਇੱਕ ਸੂਟ ਆ ਇਹ ਵੀ ਪਿਓਰ ਕੋਟਨ ਦਾ, ਬਿਲਕੁਲ ਕੋਟਨ ਦਾ ਸੂਟ ਆ ਇਹ। ਇਹ ਮਤਲਬ ਥਾਨਾਂ ਚ ਵਾਲੇ ਨੇ ਜਿਹੜੇ 5-5 ਮੀਟਰ ਵਾਲੀਆਂ ਕੱਟਾਂ ਹੁੰਦੀਆਂ ਨੇ। ਤੇ ਫਿਰ ਇਹ ਲਈਆਂ ਨੇ ਜੀ ਦੋ ਦੁਪੱਟੇ ਚੁੰਨੀਆਂ। ਘੈਂਟ ਜੇ। ਤੁਸੀਂ ਮੈਨੂੰ ਦੱਸਿਓ ਵੀ ਮੇਰੇ ਤੇ ਕਿਹੜੀ ਜੱਚਦੀ ਆ। ਚੁੰਨੀ ਲੈ ਕੇ ਲੱਗੇ ਸਰਦਾਰਨੀ, ਤੁਸੀਂ ਮੈਨੂੰ ਦੱਸਿਓ ਜੀ ਮੈਂ ਕਿਹੜੀ ਚੁੰਨੀ ਲਵਾਂ। ਤੇ ਇੱਕ ਤਾਂ ਲਈ ਹੈ ਜੀ ਇਹ ਚੁੰਨੀ, ਤੁਸੀਂ ਦੱਸੋ ਮੇਰੇ ਇਹ ਚੁੰਨੀ ਜੱਚਦੀ ਆ? ਹਾਏ ਅੱਲਾ, ਇੰਨੀ ਸੋਹਣੀ ਲੱਗਦੀ ਆ। ਤੇ ਇੱਕ ਤਾਂ ਜੀ ਇਹ ਲਈ ਆ ਮੈਂ ਕਾਟਨ ਦੀ ਚੁੰਨੀ, ਕਿਉਂਕਿ ਇਹਦੇ ਨਾ ਬੁੱਕਲ ਬਹੁਤ ਵਧੀਆ, ਮਤਲਬ ਬਹੁਤ ਖੁੱਲ੍ਹੀ ਡੁੱਲੀ ਚੁੰਨੀ ਆ। ਦੇਖੋ, ਉਵੇਂ ਨਹੀਂ ਹੈਗਾ ਵੀ ਆਪਾਂ ਹੁਣ ਕਿਤੇ ਗੁਰਦੁਆਰਾ ਸਾਹਿਬ ਜਾਈਏ ਜਾਂ ਕਿਤੇ ਹੋਰ, ਉਹ ਛੋਟੀਆਂ ਛੋਟੀਆਂ ਚੁੰਨੀਆਂ ਜਿਹੀਆਂ ਉਰੇ ਇੱਕ ਫਸ ਜਿਹੇ ਜਾਂਦੀਆਂ ਨੇ। ਉਹ ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਮੈਨੂੰ ਨਾ ਖੁੱਲ੍ਹੀਆਂ ਜਿਹੀਆਂ ਚੁੰਨੀਆਂ ਲੈਣੀਆਂ ਨੇ। ਇੱਕ ਆਹ ਲਈ ਹੈ ਜੀ, ਤੁਸੀਂ ਦੱਸਿਓ ਜੀ ਕਿਹੜਾ ਰੰਗ ਪਿਆਰਾ ਵਾ, ਮੈਂ ਕਿਹੜੀ ਚੁੰਨੀ ਲਿਆ ਕਰਾਂ। ਇੱਕ ਮੈਂ ਆਹ ਚੁੰਨੀ ਲਈ ਹੈ, ਪਰ ਮੇਰੇ ਰੰਗ ਤੇ ਇਹ ਰੰਗ ਜ਼ਿਆਦਾ ਜੱਚਦਾ, ਕਿਉਂਕਿ ਮੈਂ ਕਾਲੀ ਹੋ ਗਈ ਨਾ ਪਹਿਲਾਂ ਨਾਲੋਂ। ਧੁੱਪ ਬਾਈ, ਧੁੱਪ ਧੁੱਪ ਬਹੁਤ ਸੀ। ਤੇ ਇਹ ਚੁੰਨੀ ਵੀ ਬਹੁਤ ਵਧੀਆ ਜੀ, ਖੁੱਲ੍ਹੀ ਡੁੱਲੀ ਚੁੰਨੀ ਆ ਇਹ। ਤੇ ਦੇਖੋ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ, ਸ਼ਾਨਦਾਰ। ਤੇ ਹੋਰ ਕੁੜੀਆਂ ਕੀ ਕੀ ਲੈਂਦੀਆਂ ਹੁੰਦੀਆਂ ਨੇ, ਹੋਰ ਵੀ ਕੁਛ ਲੈ ਕੇ ਆਂਦਾ। ਓ ਮਾਈ ਗੋਡ, ਇਹ ਤਾਂ ਗਿਰ ਗਿਆ। ਤੇ ਇੱਕ ਮੈਂ ਲੈ ਕੇ ਆਈ ਹਾਂ ਜੀ ਆਹਾ, ਹੁਣ ਗਰਮੀ ਹੈ ਜਿਵੇਂ, ਇਹ ਐ ਵਾਲ ਕਰਕੇ ਲਾ ਲਿਆ ਕਰੂੰਗੀ। ਤੇ ਮਤਲਬ ਇੱਕ ਲੈ ਕੇ ਆਈ ਹਾਂ ਜੀ ਆਹ ਸੂਈਆਂ, ਜਿਵੇਂ ਸ਼ਾਰਟ ਡਰੈਸ ਵਗੈਰਾ ਹੁੰਦੀ ਆ, ਜਿਵੇਂ ਸੂਟ ਸਾਟ, ਇਹ 'ਚ ਕਲਰ ਸਾਰੇ ਨੇਗੇ ਵੀ ਵਾਈਟ ਤੇ ਬਲੈਕ, ਆਹ ਲਾਈਟ ਕਲਰ। ਇੱਕ ਇਹ ਲੈ ਕੇ ਆਈ ਹਾਂ, ਹੋਰ ਕੀ ਲੈ ਕੇ ਆਈ ਹਾਂ ਮੈਂ? ਓ ਮਾਈ ਗੋਡ, ਨੀਚੇ ਡਿੱਗ ਗਏ ਸੀ। ਇੱਕ ਲੈ ਕੇ ਆਈ ਹਾਂ ਮੈਂ ਆਹ ਗੱਲ, ਇੱਕ ਇਹ ਲੈ ਕੇ ਆਹ ਲਾਈਟ ਕਲਰ ਨੇਲ ਪੇਂਟ, ਤੇ ਇੱਕ ਮੈਂ ਹੋਰ ਲੈ ਕੇ ਆਈ ਹਾਂ ਇਹ, ਆਹ ਦੇਖੋ। ਤੇ ਇੱਕ ਮੈਂ ਲੈ ਕੇ ਆਈ ਹਾਂ ਆਹ ਨੇਲ ਪੇਂਟ। ਇਹ ਸਾਰਾ ਸਮਾਨ ਲੈ ਕੇ ਆਏ ਹਾਂ ਜੀ ਆਪਾਂ ਅੱਜ, ਤੇ ਪੈਸੇ ਆਪਾਂ ਲਾਤੇ ਬਹੁਤ ਜ਼ਿਆਦਾ। ਤੇ ਮੰਮੀ ਆਪਣੀ ਟਿਕਦੀ ਨਹੀਂ, ਨਾ ਗਰਮੀ ਦੇ ਵਿੱਚ ਨਾ ਸਰਦੀ 'ਚ। ਜੇ ਜਾਊਗੀ ਤਾਂ ਇਹ ਕਿਵੇਂ ਹੋ ਸਕਦਾ ਵੀ ਆਪਾਂ ਸੂਟ ਨਹੀਂ ਲੈ ਕੇ ਆਉਂਦੇ, ਹੈ ਨਾ? ਤੇ ਬਲੌਗ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ ਜੀ ਤੁਸੀਂ, ਬਲੌਗ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਪਿਆਰ ਦੇਣਾ।
ਜਦੋਂ ਗਏ ਨਾ, ਸੂਟ ਲਿਆ ਸੀ ਜਿੱਥੋਂ, ਤੇ ਜੋਤ ਬੁਟੀਕ ਨਾਮ ਤੇ ਕੁਛ ਸੀਗੀ ਉਹਨਾਂ ਦੀ ਦੁਕਾਨ। ਵੀ ਹੁਣ ਨਹੀਂ ਬਣਦਾ, ਪਸੰਦ ਨਹੀਂ ਹੈਗਾ ਹਨਾ, ਤਾਂ ਬੰਦਾ ਇਹ ਥੋੜਾ ਵੀ ਬੰਦੇ ਨੂੰ ਸਿਆਣਾ ਬਿਆਣਾ ਦੇਖੇ ਵੀ ਬੋਲੂ, ਗਲਤ ਬੋਲੂ। ਫਿਰ ਮੈਂ ਤਾਂ ਬੋਲ ਪਈ ਐਵੇਂ, ਕਹਿੰਦੀ ਮੈਨੂੰ ਇਹੋ ਜਿਹੇ ਕਸਟਮਰ ਨਹੀਂ ਵਧੀਆ ਲੱਗਦੇ ਜਿਹੜੇ ਵਾਪਸੀ ਕਰਨ ਚੀਜ਼। ਇਹ ਨਹੀਂ, ਜਦੋਂ ਹੁਣ ਬੰਦੇ ਦੀ ਚੀਜ਼ ਪਸੰਦ ਹੀ ਨਹੀਂ ਉਹ ਚੀਜ਼, ਅਗਲਾ ਕਹਿੰਦਾ ਮੈਂ ਵੀ ਲੈਣੀ ਨਹੀਂ ਚੀਜ਼, ਵੀ ਮੈਨੂੰ ਤੁਸੀਂ ਅੱਗੇ ਜਾਂ ਤਾਂ ਇਹਨੂੰ ਚੇਂਜ ਕਰਕੇ, ਚੇਂਜ ਵਾਲਾ ਉਹਨਾਂ ਕੋਲ ਸੂਟ ਚੱਜ ਦਾ ਹੈ ਨਹੀਂ ਸੀ। ਬਹੁਤ ਲੜਾਈ ਕਰੀ ਉਹਨੇ ਉੱਥੇ ਮੰਮੀ ਨਾਲ। ਫਿਰ ਤੁਸੀਂ ਦੱਸੋ ਵੀ ਇਹੋ ਜਿਹੇ ਬੰਦੇ ਨਾਲ ਦੁਕਾਨ ਤੇ ਆਪਾਂ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?